ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਭੈਣੋ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ, ਹਨਾ। ਪਹਿਲਾਂ ਤਾਂ ਤੁਸੀਂ ਜਿਹੜੇ ਨਵੇਂ ਆ ਰਹੇ ਹੋ ਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੇ ਚੈਨਲ ਤੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ, ਹਨਾ। ਨਵੇਂ ਤੋਂ ਨਵਾਂ ਆਪਾਂ ਲੈ ਕੇ ਆ ਰਹੇ ਹਾਂ ਨੌਲੇਜ, ਜਿੰਨੀ ਕੁ ਮੈਨੂੰ ਮਿਲ ਰਹੀ ਉਨੀ ਕੁ ਮੈਂ ਤੁਹਾਨੂੰ ਦੱਸ ਰਹੀ ਹਾਂ, ਹਨਾ। ਅੱਜ ਆਪਣੀ ਵੀਡੀਓ ਹੈਗੀ ਆ ਜੀ, ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕੀਤੀ ਹੈ ਮੈਂ, ਸਟਿਚਿੰਗ ਦਾ ਪਾਰਟ ਇੱਕ ਹੋਰ ਆਊਗਾ ਆਪਣਾ। ਪਹਿਲਾਂ ਤੁਸੀਂ ਕਟਿੰਗ ਚੈੱਕ ਕਰੋ, ਠੀਕ ਹੈ। ਇਹਦੇ ਵਿੱਚ ਕਟਿੰਗ ਤੁਸੀਂ ਕਹੋਗੇ ਵੀ ਤੁਸੀਂ ਨਵਾਂ ਕੀ ਪਾਇਆ, ਹਨਾ। ਇੱਕ ਦੋ ਭੈਣਾਂ ਨੇ ਮੈਨੂੰ ਨਾਪ ਭੇਜੇ ਸੀਗੇ, ਮੈਂ ਉਹਨਾਂ ਦੇ ਨਾਪ ਦੀ ਕਟਿੰਗ ਕੀਤੀ ਹੈ, ਪਹਿਲੀ ਗੱਲ। ਤੇ ਦੂਸਰੀ ਗੱਲ, ਜਿਹੜੀ ਤੁਸੀਂ ਪੁੱਛਦੇ ਹੋ ਵੀ ਇਦਾਂ ਆਪਣੇ ਵਰਕ ਹੋਇਆ ਹੁੰਦਾ, ਉਹ 'ਚ ਪਲੇਟਾਂ ਪੈਣਗੀਆਂ ਜਾਂ ਨਹੀਂ ਪੈਣਗੀਆਂ, ਹਨਾ, ਉਹਦੇ ਬਾਰੇ ਵੀ ਇਹਦੇ ਵਿੱਚ ਮੈਂ ਜਾਣਕਾਰੀ ਦਿੱਤੀ ਹੋਈ ਹੈ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ, ਮੇਰੀ ਸਮਝ ਨਹੀਂ ਆਉਂਦੀ ਜਾਂ ਮੇਰੇ ਤੋਂ ਉਹ ਚੀਜ਼ ਨਹੀਂ ਸਮਝਾਈ ਜਾਂਦੀ, ਹਨਾ, ਤੁਸੀਂ ਤਾਂ ਵੀ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇੱਕ ਤੁਸੀਂ ਸਾਰੇ ਜਾਣੇ ਆਪੋ ਆਪਣੇ ਏਰੀਏ ਦਾ ਨਾਮ ਦੱਸਿਆ ਕਰੋ ਮੈਨੂੰ, ਤਾਂ ਕਿ ਮੈਨੂੰ ਵੀ ਪਤਾ ਲੱਗੇ, ਹਨਾ, ਵੀ ਮੇਰੀ ਵੀਡੀਓ ਕਿੱਥੋਂ ਕਿੱਥੋਂ ਤੱਕ ਪਹੁੰਚ ਰਹੀ ਹੈ, ਹਨਾ। ਓਕੇ ਜੀ, ਧੰਨਵਾਦ।
ਅੱਜ ਆਪਾਂ ਕਟਿੰਗ ਕਰਨ ਲੱਗੇ ਆ ਜੀ ਲਾਈਨਿੰਗ ਵਾਲੇ ਸੂਟ ਦੀ। ਇਹਦੇ ਵਿੱਚ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੈਗਾ ਵੀ ਇੱਕ ਤਾਂ ਕਾਟਾਂ ਹੈਗੀਆਂ ਨੇ ਆਪਣੀਆਂ, ਜਿਵੇਂ ਕਿ 18, 18.5 ਇੰਚ ਛਾਤੀ, 15 ਇੰਚ ਕਮਰ, 19, 19.5 ਇੰਚ ਹਿੱਪ, ਠੀਕ ਹੈ। ਇਹ ਸਾਈਜ਼ ਦੀਆਂ ਆਪਾਂ ਕਾਟਾਂ ਪਾਉਣੀਆਂ ਦੱਸ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਮੈਂ ਲਾਈਨਿੰਗ ਖਿੱਚ ਕੇ ਪਾੜਦੀ ਹਾਂ, ਇਸ ਕਰਕੇ ਮੇਰੀ ਲਾਈਨਿੰਗ ਕਮਲੀ ਰਮਲੀ ਹੋਈ ਹੁੰਦੀ ਹੈ, ਤਾਂ ਕਰਕੇ ਮੈਨੂੰ ਪ੍ਰੈਸ ਜ਼ਿਆਦਾ ਮਾਰਨ ਦੀ ਲੋੜ ਪੈਂਦੀ ਹੈ। ਪ੍ਰੈਸ ਢੰਗ ਨਾਲ ਮਾਰ ਕੇ ਕਰੀਜ਼ ਵਗੈਰਾ ਬਣਾ ਕੇ। ਕਈ ਭੈਣਾਂ ਦੇ ਸਵਾਲ ਹੁੰਦੇ ਆ ਹਨਾ ਵੀ ਸਾਡੇ ਵਰਕ ਦੀਆਂ ਕਲੀਆਂ ਪਈਆਂ ਨੇ, ਅਸੀਂ ਪਲੇਟਾਂ ਪਾਈਏ ਚਾਹੇ ਨਾ ਪਾਈਏ ਜਾਂ ਨਾ ਪਾਈਏ, ਹਨਾ, ਪੁੱਛਦੀਆਂ ਨੇ ਵੀ ਅਸੀਂ ਕਿਵੇਂ ਕਰੀਏ ਕਿਵੇਂ ਨਾ ਕਰੀਏ। ਇਹਦੇ ਲਈ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ। ਹਾਂ ਦੇਖੋ, ਆਪਣਾ ਜਿਹੜਾ ਸੂਟ ਆ ਉਹ ਇਦਾਂ ਦਾ ਬਣਿਆ ਹੋਇਆ ਹੈਗਾ, ਕਲੀਆਂ ਪਾਈਆਂ ਹੋਈਆਂ ਨੇ, ਹੈਂਡ ਵਰਕ ਦਾ ਕੰਮ ਆ, ਵੀ ਨੈਕ ਬਣਿਆ ਹੋਇਆ। ਆਪਾਂ ਹੁਣ ਕੀ ਕਰਦੇ, ਪਹਿਲਾਂ ਆਪਾਂ ਲਾਈਨਿੰਗ ਤੇ ਕਾਟਾ ਪਾਵਾਂਗੇ। ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ ਮੈਂ ਚਾਕ ਘਸਾ ਕੇ ਦੇਖ ਲਾਂ ਵੀ ਕਿਹੜਾ ਵੱਧ ਦਿਸ ਰਿਹਾ ਤੇ ਕਿਹੜਾ ਘੱਟ ਦਿਸ ਰਿਹਾ, ਫਿਰ ਆਪਾਂ ਉਹੀ ਚਾਕ ਨਾਲ ਨਿਸ਼ਾਨੀਆਂ ਲਾਵਾਂਗੇ। ਪਿੰਕ ਵੱਧ ਦਿਸ ਰਿਹਾ ਨਾ, ਵਾਈਟ, ਹਾਂ ਪਿੰਕ ਜ਼ਿਆਦਾ ਦਿਸ ਰਿਹਾ। ਹੁਣ ਦੇਖੋ ਵੀ ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਛਾਤੀ ਹੈਗੀ ਆ ਜੀ 18 ਇੰਚ, ਠੀਕ ਹੈ। ਬੈਕ ਵਾਲਾ ਗਲਾ ਹੈਗਾ ਉਹਦਾ 6, 5.5, 6 ਇੰਚ, 5.5 ਰੱਖੋ ਚਲੋ, ਠੀਕ ਹੈ, ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਨਾਰਮਲ ਸਾਈਜ਼ ਰੱਖਣਾ, ਨਾਰਮਲ ਹੁੰਦਾ ਆਪਣਾ 5.5 ਇੰਚ। ਹੁਣ ਮੈਂ ਤੀਰਾ ਰੱਖੂੰਗੀ 6.5 ਇੰਚ, ਠੀਕ ਹੈ, 6.5 ਇੱਥੋਂ ਰੱਖ ਲਿਆ। ਲੈਂਥ ਲਾਵਾਂਗੇ ਆਪਾਂ ਮੋਢੇ ਦੀ 7 ਇੰਚ, ਠੀਕ ਹੈ।
ਤੇ ਇੱਥੋਂ ਲਵਾਂਗੇ ਜੀ ਆਪਾਂ 6 ਇੰਚ। ਚਾਹੇ ਜਿੰਨਾ ਮਰਜ਼ੀ ਹੈਲਦੀ ਨਾਪ ਹੋਵੇ, ਜਿੰਨਾ ਮਰਜ਼ੀ ਪਤਲਾ ਨਾਪ ਹੋਵੇ, ਤੁਸੀਂ ਤੀਰੇ ਦੀ ਲੈਂਥ ਹਮੇਸ਼ਾ ਹੀ 7 ਰੱਖਣੀ ਆ। ਤੇ ਜਿਵੇਂ ਕਿ ਉਹਨਾਂ ਦੀ ਛਾਤੀ ਹੈਗੀ 18, 18.5, ਆਪਾਂ ਰੱਖਾਂਗੇ ਜੀ 9.25, ਠੀਕ ਹੈ। ਇਹਨਾਂ ਦੇ ਕਾਟ ਪਾਵਾਂਗੇ ਆਪਾਂ ਬੈਕ ਵਾਲੇ ਪੱਲੇ ਦੀ 2 ਇੰਚ, ਠੀਕ ਹੈ, ਫਰੰਟ ਵਾਲੇ ਪੱਲੇ ਦੀ ਅੱਧਾ ਇੰਚ। ਉਹ ਅੱਧਾ ਇੰਚ ਕਿਉਂ ਪਾਉਣੀ? ਕਿਉਂਕਿ ਇਹਨਾਂ ਦਾ ਜਿਹੜਾ ਜਿਹਨੂੰ ਆਪਾਂ ਸਾਹਮਣਾ ਬੋਲਦੇ ਆ ਜਾਂ ਜਿਹੜੀ ਫਰੰਟ ਪੱਲੇ ਦੀ ਕਾਟ ਬੋਲਦੇ ਆ, ਉਹ ਹੈਗੀ ਆ 12 ਇੰਚ। ਅੱਧਾ ਇੰਚ ਦੀ ਕਾਟ ਪਾਈ ਆਪਾਂ, ਕਿੰਨਾ ਰਹਿ ਗਿਆ ਆਪਣੇ ਕੋਲੇ? 6.5 ਇੰਚ, ਠੀਕ ਹੈ। ਕੁਛ ਕੁਛ ਸੀਨ ਚ ਆ ਜਾਊਗਾ ਤੇ ਬਾਕੀ ਆਪਣਾ 12 ਤਿਆਰ ਰਹਿ ਜਾਊਗਾ। ਤੇ ਹੁਣ ਆਪਾਂ ਲਾਉਣ ਲੱਗੇ ਜੀ ਪਲੇਟਾਂ ਦੇ ਨਿਸ਼ਾਨ। ਪਲੇਟ ਇਹਨਾਂ ਦੀ ਰੱਖਾਂਗੇ ਆਪਾਂ 11 ਇੰਚ ਤੇ 10.5 ਤਿਆਰ। ਚੌੜਾਈ ਉਹੀ 7 ਇੰਚ, ਨਾਰਮਲ ਸਾਈਜ਼ ਹੁੰਦਾ ਜਿਹੜਾ ਉਹ 7 ਹੁੰਦੀ ਆ, ਜਿਹਨੂੰ ਕਈ ਸਟੈਂਡਰਡ ਸਾਈਜ਼ ਵੀ ਬੋਲਦੇ ਆ, ਪਤਾ ਨਹੀਂ ਕੀ ਕੀ ਬੋਲਦੇ ਆ, ਵੈਸੇ ਮੈਨੂੰ ਇੰਨੀ ਇੰਗਲਿਸ਼ ਆਉਂਦੀ ਨਹੀਂ ਹੈਗੀ। ਤੇ ਆਹ ਸਾਈਡ ਵਾਲੀਆਂ ਪਲੇਟਾਂ ਆਪਾਂ ਇਹਨਾਂ ਦੇ ਨਹੀਂ ਪਾਵਾਂਗੇ ਕਿਉਂਕਿ ਕਲੀਆਂ ਪਈਆਂ ਹੋਈਆਂ ਨੇ, ਇਹਨਾਂ ਦੇ ਸਾਈਡ ਵਾਲੀਆਂ ਪਲੇਟਾਂ ਨਹੀਂ ਪੈਣਗੀਆਂ। ਹੁਣ ਹੈਂਡ ਵਰਕ ਹੋਇਆ ਵਾ, ਜੇ ਆਪਾਂ ਪਾਉਣ ਦੀ ਕੋਸ਼ਿਸ਼ ਵੀ ਕਰਾਂਗੇ ਨਾ ਤਾਂ ਆਹ ਕਲੀ ਟੁੱਟੂਗੀ, ਔਰਗੈਂਜਾ ਫੈਬਰਿਕ ਆਪਣੇ ਕੋਲੇ ਸਾਰਾ ਖਰਾਬ ਹੋਊਗਾ। ਸਾਈਡ ਸੀਨ ਹੁੰਦੀ ਹੈ, ਜਿਵੇਂ ਕਿ ਹੁਣ ਇੱਥੋਂ ਆਪਾਂ ਲਾਇਆ ਇਹ, ਠੀਕ ਹੈ, ਇੰਨਾ ਇੰਨਾ ਕਰਕੇ ਨਿਸ਼ਾਨ ਲਾਇਆ। ਇੱਥੋਂ ਆਪਾਂ ਰੱਖਣੀ ਹੈ ਜਿਹੜੀ ਨਾਰਮਲ ਹੁੰਦੀ ਆ ਉਹ 15 ਹੁੰਦੀ ਆ, ਕੁਛ ਸੀਨ ਚ ਆ ਕੇ ਆਪਣੇ ਕੋਲ 14.5 ਇੰਚ ਤਿਆਰ ਰਹਿ ਜਾਂਦੀ ਹੈ, ਠੀਕ ਹੈ। ਹਿੱਪ ਦੀ ਚੌੜਾਈ ਮੈਂ ਤੁਹਾਨੂੰ ਦੱਸਿਆ ਸੀ 19.5 ਇੰਚ ਆ ਗਈ ਤੇ ਆਪਾਂ ਕੀ ਲਵਾਂਗੇ? 19.5 ਇੰਚ ਹੀ ਲਵਾਂਗੇ ਆਪਾਂ। ਕਮਰ ਉਹਨਾਂ ਦੀ ਹੈਗੀ ਸੀ 15 ਇੰਚ ਤੇ ਇੱਧਰ 1 ਇੰਚ ਆਪਾਂ ਪਲੇਟ ਦਾ ਪਹਿਲਾਂ ਹੀ ਛੱਡ ਲਵਾਂਗੇ। 15 ਇੰਚ ਤੇ ਨਿਸ਼ਾਨ ਲਾ ਕੇ, 7.5 ਇੰਚ ਤੇ ਨਿਸ਼ਾਨ ਲਾ ਕੇ। ਆ ਤੁਸੀਂ ਸ਼ੇਪ ਪੱਟੀ ਨਾਲ ਲਾਉਣੀ, ਸ਼ੇਪ ਪੱਟੀ ਨਾਲ ਲਾ ਸਕਦੇ ਹੋ, ਨਹੀਂ ਲਾਉਣੀ ਤੁਸੀਂ ਇਦਾਂ ਹੀ ਲਾ ਸਕਦੇ ਹੋ, ਕਿਉਂਕਿ ਮੈਂ ਟੇਲਰ ਬਹੁਤ ਪੁਰਾਣੀ ਆ, ਤਾਂ ਕਰਕੇ ਮੈਂ ਤਾਂ ਐਂ ਲਾ ਲੈਂਦੀ ਆ। ਫਿਰ ਹੁਣ ਕੋਈ ਪੁਰਾਣੀ ਪੁਰਾਣੀ ਨਹੀਂ, ਮੈਨੂੰ ਵੀ ਹਜੇ ਸਾਰੇ ਮੈਨੂੰ ਲੱਗਦਾ ਵੀ ਵਧੀਆ ਵਧੀਆ, ਮਤਲਬ ਕਿ ਵੀ ਘੈਂਟ ਕੱਪੜੇ ਸਟਿਚ ਕਰਦੇ ਨੂੰ ਮੈਨੂੰ ਹੋ ਗਏ, ਕਰਦੀ ਨੂੰ ਹੋ ਗਏ ਮੈਨੂੰ, ਮੈਂ ਤੁਹਾਨੂੰ ਦੱਸਾਂ ਸਾਲ 15, 14 ਸਾਲ ਮੈਨੂੰ ਪੂਰੇ ਵਧੀਆ ਬਣਾਉਂਦੀ ਨੂੰ ਹੋ ਗਏ। ਤੇ ਉਸ ਤੋਂ ਪਹਿਲਾਂ ਜਿਹੜੇ 6-7 ਸਾਲ ਮੈਂ ਗਾਲੇ ਆ, ਉਹ ਗਾਲੇ ਨਹੀਂ ਮਤਲਬ ਬਣਾਏ ਤਾਂ ਹੈ, ਬਟ ਉਹ ਇੰਨੇ ਵਧੀਆ ਨਹੀਂ ਸੀਗੇ, ਉਹ ਜਿਵੇਂ ਮੈਂ ਸਿੱਖੀ ਸੀ ਉਵੇਂ ਬਣਾਉਂਦੀ ਸੀ। ਲਓ ਜੀ, ਹੁਣ ਮੇਨ ਚੀਜ਼, ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖ ਕੇ ਸਟਿਚਿੰਗ ਸਿੱਖ ਰਹੀਆਂ ਨੇ ਉਹਨਾਂ ਲਈ ਸਪੈਸ਼ਲ ਇਹ ਮੈਂ ਵੀਡੀਓ ਬਣਾਈ ਆ। ਕਰੀਜ਼ ਬਣਾਉਣੀ ਆ, ਮੇਨ ਚੀਜ਼ ਕਰੀਜ਼ ਬਣਾਉਣੀ ਆ, ਠੀਕ ਆ। ਹੁਣ ਆਪਾਂ ਇਹਨੂੰ, ਹੁਣ ਮੇਰਾ ਫੋਨ ਹੱਲ ਵੀ ਸਕਦਾ, ਇਹਨੂੰ ਆਪਾਂ ਚੱਕ ਕੇ ਇੱਕ ਪਾਸੇ ਧਰਾਂਗੇ। ਹੁਣ ਆਪਾਂ ਵਿਛਾਵਾਂਗੇ ਫਰੰਟ ਵਾਲਾ ਪੱਲਾ। ਫਰੰਟ ਵਾਲੇ ਪੱਲੇ ਤੇ ਕਲੀਆਂ ਨਾ ਲੱਗੀਆਂ ਹੋਈਆਂ ਨੇ, ਆਪਾਂ ਇਹਨਾਂ ਦਾ ਵਿਚਾਲਾ ਕਰ ਲੈਣਾ, ਗਲੇ ਦਾ ਵੀ ਆਪਾਂ ਵਿਚਾਲਾ ਕਰ ਲੈਣਾ। ਵੈਸੇ ਜੇ ਮੈਂ ਸੱਚ ਦੱਸਾਂ ਨਾ, ਇਹ ਸੂਟ ਮੈਂ ਦੇਣਾ ਪਤਾ ਕਦੋਂ ਆ? ਅੱਜ ਸ਼ਾਮ 2 ਵਜੇ ਦਾ ਮੈਂ ਟਾਈਮ ਦਿੱਤਾ, ਪਰ ਕਸਟਮਰ ਮੈਨੂੰ ਕਹਿ ਰਿਹਾ ਸੀ ਸਾਨੂੰ 11 ਵਜੇ ਤੱਕ ਦੇ ਦੀ।
ਸਾਡੇ ਨਾ ਪਤਾ ਕੀ ਆ, ਲਾਈਟ ਦੀ ਐਡੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਨਾ, ਬਸ ਪੁੱਛੋ ਨਾ। ਹਾਂਜੀ, ਗੱਲਾਂ ਨਹੀਂ ਕਰਨੀਆਂ ਆਪਾਂ ਅੱਜ। ਤੇ ਕੀ ਕਰਨਾ, ਆਪਾਂ ਇਹਦੀ ਕਰੀਜ਼ ਬਣਾ ਲੈਣੀ ਹੈ ਚੰਗੀ ਤਰ੍ਹਾਂ ਗਲੇ ਦੀ ਵੀ। ਗਲੇ ਕੋਲੋਂ ਰੱਖ ਕੇ ਆਪਾਂ ਬਿਲਕੁਲ ਵਿਚਾਲੇ ਕਰਕੇ ਕਰੀਜ਼ ਬਣਾ ਲਈ। ਠੀਕ ਹੈ, ਹੁਣ ਆਪਾਂ ਕੀ ਕਰਾਂਗੇ, ਜਿਹੜੀ ਆਪਾਂ ਲਾਈਨਿੰਗ ਦੀ ਕਟਿੰਗ ਕੀਤੀ ਹੈਗੀ ਉਹਦਾ ਫਰੰਟ ਵਾਲਾ ਪੱਲਾ ਲਵਾਂਗੇ ਆਪਾਂ। ਫਰੰਟ ਵਾਲਾ ਪੱਲਾ ਲੈ ਕੇ ਇਹਦੇ ਉੱਪਰ ਆਪਾਂ ਐਦਾਂ ਕਰਕੇ ਰੱਖ ਕੇ ਤੇ ਆਪਾਂ ਇਹਦੀ ਕਰ ਦਾਂਗੇ ਕਟਿੰਗ। ਹਲਕੀ ਹਲਕੀ ਮੈਂ ਛਾਂਟੀ ਪਾ ਹੀ ਦਿੱਤੀ। ਚੱਲ ਵੀ ਤੂੰ ਜਾ ਮਸ਼ੀਨ ਤੇ, ਠੀਕ ਹੈ। ਓਹੋ, ਹੁਣ ਮੇਰਾ ਫੋਨ ਫੇਰ ਹੱਲੂਗਾ। ਇਹ ਸ਼ੁਕਰ। ਹੁਣ ਆ ਹੋ ਗਿਆ ਆਪਣਾ ਬੈਕ ਵਾਲਾ ਪੱਲਾ, ਹਨਾ। ਬੈਕ ਵਾਲੇ ਪੱਲੇ ਤੇ ਵੀ ਢੰਗ ਨਾਲ ਪ੍ਰੈਸ ਵਗੈਰਾ ਮਾਰ ਕੇ, ਆ ਦੇਖੋ ਮੈਂ ਕੋਈ ਕੱਟ ਨਹੀਂ ਲਾਉਂਦੀ, ਹਨਾ। ਕੋਈ ਅਗਲਾ ਕਹਿੰਦਾ ਵੀ ਯਾਰ ਇਹ ਤਾਂ ਫੇਕ ਦਿਖਾਉਂਦੀ ਆ, ਫੇਕ ਕਰਦੀ ਆ। ਨਹੀਂ, ਮੈਂ ਕੁਛ ਨਹੀਂ ਕਰਦੀ, ਮੈਂ ਤੁਹਾਡੇ ਸਾਹਮਣੇ ਹੀ ਤਾਂ ਪ੍ਰੈਸ ਮਾਰ ਰਹੀ ਹਾਂ, ਤੁਹਾਡੇ ਸਾਹਮਣੇ ਮੈਂ ਸਟਿਚ ਕਰਕੇ ਦਿਖਾਉਂਗੀ ਤੁਹਾਨੂੰ, ਸਾਰਾ ਕੁਝ ਮੈਂ ਸਾਹਮਣੇ ਹੀ ਕਰੂੰਗੀ। ਇਹਦੀ ਵੀ ਮੈਂ ਕਰੀਜ਼ ਬਣਾਉਣੀ ਆ। ਮੈਨੂੰ ਕਈ ਇੱਥੇ ਆਖਣਗੇ ਯਾਰ ਤੂੰ ਵਿਚਾਲੇ ਸੀਨ ਨਾ ਲਾਇਆ ਕਰ, ਕੱਚਾ ਨਾ ਕਰਿਆ ਕਰ, ਬਹੁਤ ਸਾਲ ਹੋ ਗਏ ਤੈਨੂੰ ਬਣਾਉਂਦੀ ਨੂੰ, ਤੈਨੂੰ ਹਜੇ ਐਵੇਂ ਨਹੀਂ ਹੋਇਆ ਜਾਂ ਨਹੀਂ ਹੋਇਆ। ਨਹੀਂ, ਮੈਂ ਕੋਈ ਰਿਸਕ ਨਹੀਂ ਲੈਂਦੀ, ਮੈਂ ਵਿਚਾਲੋਂ ਕੱਚਾ ਕਰਨਾ ਹੀ ਕਰਨਾ ਹੁੰਦਾ, ਚਾਹੇ ਕੁਛ ਹੋ ਜੇ, ਚਾਹੇ ਜੋ ਹੋ ਜੇ, ਮੈਂ ਕੱਚਾ ਕਰਨਾ ਹੀ ਕਰਨਾ। ਕਿਉਂਕਿ ਜਿਹੜੇ ਕੱਪੜੇ ਹੁੰਦੇ ਆ ਨਾ, ਇਹ ਆਪਾਂ ਲੈਂਦੇ ਆ ਤੇ ਕੱਪੜੇ ਮਹਿੰਗੇ ਕਿੰਨੇ ਆਉਂਦੇ ਆ ਆਪਾਂ ਨੂੰ ਸਭ ਨੂੰ ਪਤਾ ਹੈ, ਤਾਂ ਕਰਕੇ ਆਪਾਂ ਕਿਸੇ ਦਾ ਕੱਪੜਾ ਨਹੀਂ ਖਰਾਬ।
ਕਿਵੇਂ ਕਰਨੀ ਹੈ ਮੈਂ ਤੁਹਾਨੂੰ ਜ਼ਿਆਦਾ ਨਹੀਂ ਦੱਸੂੰਗੀ, ਥੋੜ੍ਹਾ ਜਿਹਾ ਲੁਕੋ ਰੱਖੂੰਗੀ, ਨਹੀਂ ਲੁਕੋ ਨਹੀਂ ਰੱਖਦੀ, ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ। ਆਹ ਦੇਖੋ, ਆਪਾਂ ਕੀ ਕਰਨਾ, ਕੱਪੜਾ ਰੱਖ ਲੈਣਾ, ਠੀਕ ਹੈ। ਇਹਦੇ ਉੱਪਰ ਆਪਾਂ ਜਿਹੜੀ ਕਰੀਜ਼ ਬਣਾਈ ਹੋਈ ਹੈ, ਜਿਹੜੀਆਂ ਭੈਣਾਂ ਨਵੀਆਂ ਆ ਰਹੀਆਂ ਨੇ ਹਨਾ, ਮੇਰੇ ਨਾਲ ਨਵੇਂ ਜੁੜ ਰਹੇ ਆ, ਉਹਨਾਂ ਲਈ ਦੱਸ ਰਹੀ ਹਾਂ ਵੀ ਇੱਥੇ ਕਰੀਜ਼ ਬਣੀ ਹੋਈ ਆ, ਕਰੀਜ਼ ਤੇ ਆਪਾਂ ਉੱਪਰ ਉੱਪਰ ਸੀਨ ਲਾ ਲੈਣੀ। ਦੇਖੋ ਨੀਚੇ ਵੀ ਕਰੀਜ਼ ਹੋਣੀ ਚਾਹੀਦੀ ਆ, ਉੱਪਰ ਵੀ ਕਰੀਜ਼ ਹੋਣੀ ਚਾਹੀਦੀ ਆ। ਮੈਂ ਥੋੜ੍ਹੀ ਜਿਹੀ ਲਾ ਕੇ ਦਿਖਾ ਦਾਂ। ਤੇ ਜਿੱਥੇ ਵਰਕ ਆ ਗਿਆ ਉੱਥੇ ਤੁਹਾਨੂੰ ਪਤਾ ਹੀ ਹੈ ਵੀ ਫਿਰ ਆਪਾਂ ਚੱਕ ਲੈਣੀ ਹੁੰਦੀ ਹੈ ਸੂਈ ਹਨਾ, ਨਹੀਂ ਫਿਰ ਆਪਣਾ ਕੱਪੜਾ ਫਟ ਜੂਗਾ।
ਭੈਣੋ, ਤੁਸੀਂ ਜਦੋਂ ਕਿਸੇ ਦਾ ਵੀ ਸੂਟ ਬਣਾਉਣਾ ਨਾ, ਪੂਰੇ ਧਿਆਨ ਨਾਲ ਤੇ ਉਹਨੂੰ ਐ ਬਣਾਇਆ ਕਰੋ ਵੀ ਆਪਾਂ ਨੂੰ ਪੈਸੇ ਨਾ ਭਰਨੇ ਪੈ ਜਾਣ ਜਿਸ ਚੀਜ਼ ਦੇ, ਹਨਾ। ਇੱਕ ਭੈਣ ਦਾ ਆਇਆ ਸੀ, ਕਹਿੰਦੇ ਉਹ ਸੂਟ ਪ੍ਰੈਸ ਕਰਨ ਲੱਗੇ ਤੇ ਸੂਟ ਵੀ ਸੀ ਉਹਨਾਂ ਦਾ 10 ਪਤਾ ਨਹੀਂ 11,000 ਦਾ ਸੀ ਤੇ ਉਹ ਤੇ ਪ੍ਰੈਸ ਲੱਗ ਗਈ। ਪ੍ਰੈਸ ਲੱਗ ਗਈ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਦੀਦੀ ਇਹਦਾ ਕੀ ਹੱਲ ਕਰੀਏ। ਮੈਂ ਖੁਦ ਦੇਖ ਕੇ ਹੈਰਾਨ ਹੋ ਗਈ। ਫਿਰ ਮੈਂ ਕਿਹਾ ਵੀ ਚਲੋ ਕੋਈ ਨਹੀਂ, ਕੋਈ ਵਰਕ ਵੁਰਕ ਕਰਾ ਲਓ, ਬਟ ਸਹੀ ਤਾਂ ਹੋ ਗਿਆ ਸੀ। ਫਿਰ ਵੀ ਆਪਣੀ ਉਹ ਹੁੰਦਾ ਨਾ, ਆਪਾਂ ਤੁਸੀਂ ਇਹ ਦੇਖੋ ਵੀ ਆਪਾਂ ਕੰਮ ਕਰਦੇ ਹਾਂ, ਕਿਉਂ ਕਰਦੇ ਹਾਂ? ਵੀ ਆਪਾਂ ਆਪਣੇ ਘਰ ਦੇ ਖਰਚੇ ਚੱਕ ਸਕੀਏ, ਹਨਾ। ਉਹ ਖਰਚੇ ਚੱਕਣ ਦਾ ਹੀ ਕੀ ਫਾਇਦਾ ਜਦੋਂ ਆਪਾਂ ਕਮਾਉਣਾ 400 ਰੁਪਇਆ ਤੇ ਲਾ ਦੇਣਾ ਆਪਾਂ ਉਹੀ 400 ਆਪਾਂ ਉਹਦੇ ਉੱਪਰ ਲਾ ਦੇਣਾ, ਜਾਂ ਆਪਾਂ 450 ਉਹਦੇ ਉੱਪਰ ਲਾ ਦੇਣਾ, ਹਨਾ, ਫਿਰ ਕੋਈ ਫਾਇਦਾ ਨਿਕਲਦਾ। ਦੇਖੋ ਜਿਹੜੀ ਵਿਚਾਲੇ ਮੈਂ ਸੀਨ ਲਾਉਣੀ ਆ, ਉਹ ਜਿਹੜੀਆਂ ਆਪਣੀਆਂ ਪਲੇਟਾਂ ਹੁੰਦੀਆਂ ਨੇ ਨਾ, ਪਲੇਟਾਂ ਤੱਕ ਹੀ ਲਾਉਣੀ ਆ ਮੈਂ। ਆ ਦੇਖੋ ਇੱਥੇ ਵਰਕ ਆ ਗਿਆ ਸੀ, ਇੱਥੋਂ ਮੈਂ ਚੱਕ ਲਈ ਮਸ਼ੀਨ, ਸੂਈ ਉੱਪਰ ਚੱਕ ਲਈ, ਠੀਕ ਹੈ, ਪੈਰ ਚ ਸਣੀ ਸੌਰੀ ਭੁੱਲ ਗਈ ਸੀ, ਪੈਰ ਉੱਪਰ ਚੱਕ ਲਿਆ। ਫਿਰ ਉਸ ਤੋਂ ਬਾਅਦ ਆਹ ਵਾਲੀ ਪੱਤੀ ਆ ਗਈ ਸੀ ਇੱਥੋਂ, ਫਿਰ ਮੈਂ ਇੱਥੋਂ ਜਾ ਕੇ ਲਾਇਆ, ਠੀਕ ਹੈ। ਹੁਣ ਮੈਂ ਕੀ ਕਰਨਾ, ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇੱਥੋਂ ਸੀਨ ਰੱਖਣੀ ਆ। ਵੈਸੇ ਮੈਂ ਸਟਿਚਿੰਗ ਦੀਆਂ ਬਹੁਤ ਵੀਡੀਓ ਪਾਈਆਂ ਨੇ, ਹਨਾ, ਬਟ ਫਿਰ ਵੀ ਮੈਂ ਸਿਰਫ ਇੰਨਾ ਕੀ ਪਾਉਂਗੀ, ਤੁਹਾਨੂੰ ਮੇਨ ਮੇਨ ਚੀਜ਼ਾਂ ਦੱਸੂੰਗੀ। ਇੱਥੋਂ ਆਪਾਂ ਮਸ਼ੀਨ ਧਰਨੀ, ਇੱਥੋਂ ਲਿਆ ਕੇ ਨੀਚੇ ਤੱਕ ਆਪਾਂ ਕੱਟ ਲੈਣੀ, ਹਨਾ, ਫਿਰ ਆਪਾਂ ਦੂਸਰੇ ਪਾਸੇ, ਫਿਰ ਉਸ ਤੋਂ ਬਾਅਦ ਪਲੇਟਾਂ ਪੱਕੀਆਂ ਕਰਾਂਗੇ। ਹੁਣ ਮੈਂ ਸੀਨ ਅਟੈਚ ਕਰਦੇ ਹਾਂ, ਹਨਾ, ਉਹ ਵੀ ਆਪਾਂ ਐਵੇਂ ਪਹਿਲਾਂ ਸੀਨ ਲਾਉਣੀ ਆ, ਆਪਾਂ ਕਰੀਜ਼ ਬਣਾ ਕੇ ਕਰੀਜ਼ ਤੇ ਆਪਾਂ ਉੱਪਰ ਉੱਪਰ ਸੀਨ ਲਾਵਾਂਗੇ। ਫਿਰ ਪਤਾ ਕੀ ਹੋ ਜਾਂਦਾ, ਕਈ ਭੈਣਾਂ ਇਹ ਨਹੀਂ ਲਾਉਂਦੀਆਂ। ਮੇਰਾ ਮੰਨਣਾ ਇਹ ਆ ਵੀ ਜਦੋਂ ਆਪਾਂ ਪਲੇਟਾਂ ਪਾਉਣੇ ਆ ਨਾ, ਉਦੋਂ ਟੇਢੀਆਂ ਮੇਢੀਆਂ ਨਹੀਂ ਜਾਂਦੀਆਂ, ਕਿਉਂਕਿ ਕਈ ਹੁੰਦੀਆਂ ਕਿ ਆਪਾਂ ਜਦੋਂ ਪਲੇਟਾਂ ਪਾ ਲੈਂਦੇ ਆ, ਹਨਾ, ਉਦੋਂ ਥੋੜ੍ਹਾ ਜਿਹਾ ਟੇਢਾ ਮੇਢਾ ਚੱਲ ਜਾਂਦਾ ਉਹ। ਮੰਨ ਲਾ ਜੇ ਆਪਾਂ ਪਲੇਟ ਦੀ ਨਿਸ਼ਾਨ 7 ਤੇ ਲਾਇਆ ਤਾਂ ਉਹ ਕਈ ਵਾਰ 7.5 ਤੇ ਇੱਕ ਪਾਸੇ ਚਲੇ ਜਾਂਦਾ, ਇੱਕ ਪਾਸੇ 3 ਤੇ ਚਲੇ ਜਾਂਦਾ, ਇੱਕ ਪਾਸੇ 3.25 ਤੇ। ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ ਵੀ ਆਪਾਂ ਜਿੰਨਾ ਕੁ ਕੰਮ ਕਰਨਾ, ਹਨਾ, ਓਨਾ ਕੁ ਆਪਾਂ ਥੋੜ੍ਹਾ ਜਿਹਾ ਠੀਕ ਜਿਹਾ ਘੈਂਟ ਘੈਂਟ ਕੰਮ ਕਰਕੇ ਦਈਏ। ਮੈਨੂੰ ਇਹ ਲੱਗਦਾ ਹੁੰਦਾ ਵੀ ਕੰਮ ਚਾਹੇ ਥੋੜ੍ਹਾ ਜਿਹਾ ਲੇਟ ਦੇ ਦਿਓ, ਬਟ ਵਧੀਆ ਕਰਕੇ ਦਿਓ, ਹਨਾ, ਵੀ ਜਿਹੜਾ ਕਿ ਆਪਣੇ ਕੋਲੇ ਕੱਪੜਾ ਵਾਪਸ ਨਾ ਆਵੇ, ਵੀ ਇਹਨੂੰ ਠੀਕ ਕਰਕੇ ਦਿਓ। ਬਸ ਆਪਾਂ ਫੇਰ ਇੱਥੋਂ ਧਰਨਾ ਜੀ। ਆ ਦੇਖੋ ਇਹਨੂੰ ਇਦਾਂ ਕਰਕੇ ਆਪਾਂ ਇਹ ਹੁਣ ਦੇਖੋ, ਹੁਣ ਮੈਂ ਨੀਚੇ ਤੱਕ ਇਹ ਸਿੱਧੀ ਲੈ ਜਾਊਂਗੀ, ਫਿਰ ਉਸ ਤੋਂ ਬਾਅਦ ਇੱਥੋਂ ਐਵੇਂ ਕਰਕੇ। ਹੁਣ ਆ ਦੇਖੋ, ਹੁਣ ਇੱਥੇ ਆਪਾਂ ਸੀਨ ਲਾ ਲਈ ਸੀ। ਹੁਣ ਆਪਣਾ ਆ ਗਿਆ ਜੀ ਆਹ ਵਾਲਾ ਪਲੇਟ ਦਾ ਨਿਸ਼ਾਨ। ਕਿੱਥੇ ਆ ਗਿਆ ਆਹ ਵਾਲਾ? ਉਂਗਲ ਕਿਤੇ ਹੋਰ ਹੀ ਲੱਗ ਗਈ ਸੀਗੀ। ਆ ਗਿਆ ਆਪਣਾ ਪਲੇਟ ਦਾ ਨਿਸ਼ਾਨ। ਹੁਣ ਆਪਾਂ ਕੀ ਕਰਨਾ, ਕੀ ਭੈਣਾਂ ਪਾਉਂਦੇ ਸੀ ਵੀ ਤੁਸੀਂ ਕੱਚਾ ਕਿਵੇਂ, ਕਿਸ ਚੀਜ਼ ਨੂੰ ਕੱਚਾ ਕਹਿ ਰਹੇ? ਇੱਥੋਂ ਹੁਣ ਆਪਾਂ ਸੀਨ ਧਰਾਂਗੇ ਜੀ ਇੱਥੋਂ ਤੱਕ। ਹੁਣ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਆ ਦੇਖੋ, ਹੁਣ ਮੈਂ ਇੱਧਰ ਸੀਨ ਲਾ ਲਈ ਤੇ ਹੁਣ ਇਹਦੀ ਮੈਂ ਪਲੇਟ ਪਾਉਂਗੀ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ। ਪਹਿਲਾਂ ਮੈਂ ਇੱਧਰਲੇ ਪਾਸੋਂ ਇੱਧਰਲਾ ਪਾਸਾ ਵੀ ਅਟੈਚ ਕਰ ਲਵਾਂ ਇੱਕ ਦੂਜੇ ਨਾਲ, ਫਿਰ ਉਸ ਤੋਂ ਬਾਅਦ ਜੀ ਆ ਦੇਖੋ, ਜਦੋਂ ਹੁਣ ਆਪਾਂ ਮਹਿੰਗੇ ਸੂਟ ਬਣਾਉਣੇ ਆ ਜਾਂ ਕਰੇਬ ਵਗੈਰਾ ਦੇ ਜਾਂ ਕੋਈ ਵੀ ਸੂਟ ਹੁੰਦਾ ਹਨਾ, ਜਦੋਂ ਆਪਾਂ ਬਣਾਉਣੇ ਆ ਉਹਦੇ ਉੱਪਰ ਹੈਂਡ ਵਰਕ ਦਾ ਜਾਂ ਥੋੜਾ ਜਿਹਾ ਹੈਵੀ ਵਰਕ ਹੋਇਆ ਹੁੰਦਾ, ਫਿਰ ਆਪਾਂ ਗਲਾ ਕਿਵੇਂ ਬਣਾਉਣੇ ਆ? ਜਿਵੇਂ ਕਿ ਹੁਣ ਆਪਾਂ ਕਈ ਕਰਦੇ ਆ ਹਨਾ, ਬੁਟੀਕਾਂ ਵਾਲੇ ਵੀ ਜਾਂ ਘਰਾਂ 'ਚ ਜਿਹੜੇ ਬਣਾਉਂਦੇ ਆ ਉਹ ਵੀ ਕਰਦੇ ਆ। ਉਹ ਕੀ ਕਰਦੇ ਆ, ਨਾਰਮਲ ਉੱਤੇ ਕੱਪੜਾ ਰੱਖਦੇ ਆ, ਆਪਾਂ ਨਾਲ ਨਾਲ ਸੀਨ ਲਾ ਦਿੰਦੇ ਹਾਂ, ਠੀਕ ਹੈ ਜੀ, ਬਣ ਗਿਆ ਗਲਾ। ਹਾਂ, ਬਣ ਜਾਂਦਾ, ਉਹਦੇ ਵਿੱਚ ਕੋਈ ਦੋ ਰਾਏ ਨਹੀਂ, ਬਟ ਆਪਾਂ ਜੇ ਥੋੜਾ ਜਿਹਾ ਮਿਹਨਤ ਕਰਕੇ ਫਿਨਿਸ਼ਿੰਗ ਨਾਲ ਕੰਮ ਕਰਾਂਗੇ ਹਨਾ, ਤਾਂ ਉਹ ਆਪਣਾ ਹੀ ਫਾਇਦਾ। ਵੈਸੇ ਮੈਂ ਇਹ ਚੀਜ਼ ਸੋਚਦੀ ਹਾਂ ਵੀ ਜਦੋਂ ਆਪਾਂ ਕੰਮ ਕਰਨ ਲੱਗ ਗਏ ਹਨਾ, ਉਦੋਂ ਥੋੜੇ ਜਿਹੇ ਪਿੱਛੇ ਨਾ ਆਪਾਂ ਕਚੀਰਾ ਨਾ ਕਰਿਆ ਕਰੀਏ, ਬਟ ਕਸਟਮਰ ਫਿਰ ਕਦੇ ਕਦੇ ਕਰ ਜਾਂਦੇ ਨਾ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਸਾਰੇ ਹੀ ਇਦਾਂ ਕਰਿਆ ਕਰੋ। ਹੁਣ ਆਪਾਂ ਕੀ ਕਰਨਾ, ਚਲੋ ਛੱਡੋ ਮੇਰੀਆਂ ਗੱਲਾਂ ਤੇ ਪਾਓ ਮਿੱਟੀ। ਹੁਣ ਆਪਾਂ ਕੀ ਕਰਨਾ ਜੀ, ਇਹ ਪੇਪਰ ਪੇਸਟਿੰਗ ਮੈਂ ਲਾ ਲਈ ਆ ਕੱਪੜੇ ਦੇ ਉੱਪਰ ਹਨਾ, ਤੇ ਹੁਣ ਆਪਾਂ ਨਾਲ ਨਾਲ ਸੀਨ ਲਾਵਾਂਗੇ। ਨਾਲ ਨਾਲ ਸੀਨ ਲਾ ਕੇ ਫਿਰ ਉਸ ਤੋਂ ਬਾਅਦ ਆਪਾਂ ਗਲਾ ਬਣਾਉਣੇ ਆ। ਮੈਂ ਤੁਹਾਨੂੰ ਦਿਖਾਵਾਂ, ਹੁਣ ਮੈਂ ਤੁਹਾਨੂੰ ਕੀ ਦਿਖਾਵਾਂ, ਕਿੱਧਰ ਦੀ ਲਾਵਾਂ ਸੀਨ, ਇੱਧਰ ਦੀ। ਆਪਾਂ ਕੀ ਕਰਨਾ, ਆਪਾਂ ਇਹਨੂੰ ਇੱਥਾਂ ਧਰ ਕੇ ਇੱਦਾਂ, ਮੇਰੇ ਕੋਲ ਗਲਾ ਹੈਗਾ ਇਹ ਸਵੀਟ ਹਾਰਟ, ਨਾਲ ਨਾਲ ਸੀਨ ਲਾਉਂਗੀ ਮੈਂ। ਮੈਂ ਦੂਜੇ ਪਾਸੋਂ ਸਹੀ ਬਣ ਹੀ ਜਾਊਗੀ ਵੈਸੇ। ਜਿਹੜਾ ਆਪਣਾ ਵਰਕ ਆ ਹਨਾ, ਉਹਦੇ ਤੇ ਮੈਂ ਨਾਲ ਨਾਲ ਹੱਥ ਰੱਖ ਰੱਖਿਆ, ਕਿਉਂਕਿ ਆਪਾਂ ਨੂੰ ਇਦਾਂ ਹੁੰਦਾ ਵੀ ਆਪਣਾ ਕੋਈ ਜਿਹੜਾ ਵਰਕ ਹੋਇਆ ਵਾ ਕੋਈ ਹਨਾ ਕੱਟ ਦਾਣਾ ਜਾਂ ਕੋਈ ਮੋਤੀ ਵਗੈਰਾ, ਉਹ ਟੁੱਟ ਨਾ ਜਾਵੇ। ਕਿਉਂਕਿ ਹੁਣ ਜੇ ਮੈਂ ਪੈਰ ਚੇਂਜ ਕਰਕੇ ਇੱਧਰ ਨੂੰ ਰੱਖੂੰਗੀ ਨਾ, ਆ ਦੇਖੋ ਪਿੱਛੇ, ਹਾਂ ਹੁਣ ਸਹੀ ਹੋ ਗਿਆ।
ਕਿਉਂਕਿ ਇਹਦੀਆਂ ਨਾ ਚੁੰਝਾਂ ਹੀ ਹੁੰਦੀਆਂ ਨੇ ਗਲੇ ਦੀਆਂ, ਗੋਲ ਹੁੰਦਾ ਤਾਂ ਆਪਾਂ ਨਾਰਮਲੀ ਲੰਘਾ ਦਿੰਦੇ ਹਾਂ। ਜਿਹੜਾ ਆਪਣਾ ਸਵੀਟ ਹਾਰਟ ਗਲਾ ਹੁੰਦਾ, ਇਹਦੀਆਂ ਚੁੰਝਾਂ ਹੀ ਹੁੰਦੀਆਂ ਨੇ ਤੇ ਜਿਹੜੀਆਂ ਆਪਾਂ ਬਣਾਉਣੀਆਂ ਨੇ। ਹਾਂਜੀ, ਆ ਦੇਖੋ ਹੁਣ ਆਪਾਂ ਕੀ ਕਰ ਰਿਹਾ ਸੀਗਾ। ਸੌਰੀ, ਮੈਂ ਤੁਹਾਨੂੰ ਦਿਖਾਉਣਾ ਸੀ ਬਟ ਫੋਨ ਆਇਆ ਸੀ ਨਾ, ਫਿਰ ਮੈਂ ਕੰਮ ਵੀ ਨਹੀਂ ਛੱਡ ਸਕਦੀ ਕਿਉਂਕਿ ਮੈਂ ਸ਼ਾਮ ਨੂੰ ਸੂਟ ਦੇਣਾ ਸੀ। ਆ ਦੇਖੋ ਇਹ ਹੁਣ ਕੀ ਹੋ ਗਿਆ, ਐਦਾਂ ਆਪਾਂ ਇਹਨੂੰ ਕੀ ਕਰਾਂਗੇ, ਐਦਾਂ ਤਾਂ ਇਹਨੂੰ ਫੋਲਡ ਕਰ ਲਾਂਗੇ ਆਪਾਂ, ਇੱਥੇ ਸੀਨ ਲਾ ਦਾਂਗੇ, ਫਿਰ ਥੋੜੀ ਇਹ ਮੋਟੀ ਹੋ ਜੂਗੀ। ਜਦੋਂ ਹੁਣ ਆਪਾਂ ਗਲਾ ਬਣਾਵਾਂਗੇ ਐਦਾਂ ਕਰਕੇ ਹਨਾ, ਥੋੜੀ ਜਿਹੀ ਨਾ ਆਹ ਵਾਲੀ ਚੀਜ਼ ਤੇ ਫਿਨਿਸ਼ਿੰਗ ਆ ਜੂਗੀ। ਜੇ ਹੁਣ ਇਹ ਤੇ ਆਪਾਂ ਸਿੰਪਲ ਲੀਰ ਲਾ ਦੇਣੀ ਸੀ ਤਾਂ ਉਹ ਕੀ ਹੋਣਾ ਸੀ, ਕੋਈ ਨਾ ਕੋਈ ਇਹਦੇ ਉੱਪਰ ਬਲ ਪੈ ਜਾਣਾ ਸੀਗਾ ਹਨਾ। ਹੁਣ ਇਹਨੂੰ ਆਪਾਂ ਐਦਾਂ ਕਰਕੇ ਐਵੇਂ ਤਰਪਾਈ ਕਰ ਦਾਂਗੇ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਆਈ ਹੈ ਨਾ। ਹੁਣ ਮੈਂ ਤੁਹਾਨੂੰ ਇਹਦੇ ਉੱਪਰ ਸੀਨ ਲਾ ਕੇ ਵੀ ਦਿਖਾਉਣੀ ਆ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਮੇਰੇ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹਨਾ, ਤਾਂ ਪਲੀਜ਼ ਯਾਰ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ। ਮੈਨੂੰ ਵੀ ਇਹਨਾਂ ਨਾਲ ਹੌਸਲਾ ਹੁੰਦਾ ਰਹਿੰਦਾ ਹਨਾ ਵੀ ਕੋਈ ਤਾਂ ਕੋਈ ਹੈ ਜੋ ਮੇਰੀ ਵੀਡੀਓ ਦੀ ਵੇਟ ਕਰ ਰਿਹਾ। ਵੈਸੇ ਮੈਂ ਕਾਫੀ ਦਿਨ ਨਾ ਵੀਡੀਓ ਨਹੀਂ ਪਾਈ ਸੀ ਕਿਉਂਕਿ ਮੇਰੀ ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਸੀਗੀ, ਤੇ ਬਟ ਮੈਨੂੰ ਭੈਣਾਂ ਨੇ ਫੋਨ ਆਏ, ਮੈਸੇਜ ਵੀ ਆਏ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਹੋ। ਪਰ ਫਿਰ ਵੀ ਹੋਰ ਕਰਦਿਆ ਕਰੋ, ਮੈਨੂੰ ਥੋੜ੍ਹੀ ਜਿਹੀ ਐਂ ਲੱਗਦਾ ਵੀ ਹੋਰ ਪਿਆਰ ਦੀ ਲੋੜ ਆ। ਆ ਲਓ ਜੀ, ਹੁਣ ਤੁਸੀਂ ਦੇਖੋ ਇੱਦਾਂ ਇੱਧਰੋਂ ਤਾਂ ਆਪਣਾ ਇੱਦਾਂ ਆ ਰਹੀ ਹੈ ਇਹ, ਠੀਕ ਹੈ। ਪ੍ਰੈਸ ਪ੍ਰੂਸ ਵੱਜ ਕੇ ਥੋੜ੍ਹਾ ਜਿਹਾ ਵਧੀਆ ਹਾਰਡ ਜਿਹੀ ਹੋ ਜਾਏਗਾ। ਤੇ ਇੱਧਰੋਂ ਦੇਖੋ ਤੁਸੀਂ, ਜਦੋਂ ਹੁਣ ਇਹਦੇ ਉੱਪਰ ਆਪਾਂ ਐਵੇਂ ਕਰਕੇ ਤਰਪਾਈ ਕਰਤੀ ਹੈ ਨਾ, ਕਿੰਨੀ ਫਿਨਿਸ਼ਿੰਗ ਆ ਰਹੀ ਹੈ ਨਾ, ਇਹ ਚੀਜ਼ ਤੁਸੀਂ ਦੇਖੋ ਆ ਇੱਦਾਂ ਆ ਜਾਣੀ ਆ।
ਹੁਣ ਆਪਾਂ ਲੱਗੇ ਹਾਂ ਜੀ ਇਹਦਾ ਬੈਕ ਵਾਲਾ ਗਲਾ ਕੱਟਣ, ਕਿਉਂਕਿ ਕਈ ਭੈਣਾਂ ਦੇ ਮੈਨੂੰ ਇਹ ਵੀ ਸਵਾਲ ਸੀ, ਮੈਂ ਕੀ ਕਰਦੀ ਸੀ ਪਲੇਟਾਂ ਪਲੂਟਾਂ ਪਾ ਕੇ ਫਰੰਟ ਵਾਲਾ ਗਲਾ ਜੜ ਕੇ ਵੀਡੀਓ ਪਾਉਂਦੀ ਸੀ ਹਨਾ। ਉਹ ਕਹਿੰਦੇ ਸੀ ਵੀ ਤੁਸੀਂ ਬੈਕ ਵਾਲਾ ਗਲਾ ਵੀ ਸਾਨੂੰ ਦੱਸੋ ਵੀ ਕਿੰਨੀ ਆਪਾਂ ਚੌੜਾਈ ਰੱਖਣੀ ਹੈ, ਕਿੰਨੀ ਆਪਾਂ ਲੰਬਾਈ ਰੱਖਣੀ ਹੈ। ਲੰਬਾਈ ਤੁਹਾਨੂੰ ਮੈਂ ਦੱਸਿਆ ਹੀ ਹੈ ਨਾ, ਮੇਰੀ ਹੁੰਦੀ ਹੈਗੀ 5.5 ਇੰਚ ਨਾਰਮਲ, 5 5.5 ਇੰਚ ਹੈ ਨਾ, ਤੇ ਚੌੜਾਈ ਮੇਰੀ ਹੁੰਦੀ ਹੈ ਜੀ 2.5 ਇੰਚ। 2.5 ਇੰਚ ਮੈਂ ਚੌੜਾਈ ਰੱਖਦੀ ਹਾਂ ਤੇ 5.5 ਇੰਚ ਮੈਂ ਲੰਬਾਈ ਰੱਖਦੀ ਹਾਂ। ਜੇ ਤੁਸੀਂ ਥੋੜ੍ਹੇ ਜਿਹੇ ਹੈਲਦੀ ਨਾਪ ਦਾ ਬਣਾ ਰਹੇ ਹੋ, ਤੁਸੀਂ 3 ਵੀ ਰੱਖ ਸਕਦੇ ਹੋ, 2.75 ਵੀ ਰੱਖ ਸਕਦੇ ਹੋ ਨਾ, ਬਟ ਮੈਂ 2.5 ਹੀ ਰੱਖਦੀ ਹਾਂ ਚੌੜਾਈ।
ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਕਲੀਅਰ ਕਰੂੰਗੀ। ਹਾਂਜੀ, ਹੁਣ ਆਪਾਂ ਗਲੇ ਦੀ ਕਟਿੰਗ ਕਰ ਲਈ ਸੀ, ਹੁਣ ਆਪਾਂ ਰੇਵਲੀਰ ਲਾਉਣ ਲੱਗੇ ਆ ਨਾ। ਰੇਵਲੀਰ ਆਪਾਂ ਐ ਕੈਰੀ ਵੀ ਲਾ ਸਕਦੇ ਆ ਤੇ ਆਪਾਂ ਇਦਾਂ ਐ ਕਰਕੇ ਡਬਲ ਵੀ ਲਾ ਸਕਦੇ ਆ ਨਾ, ਜਿਵੇਂ ਤੁਹਾਨੂੰ ਵਧੀਆ ਲੱਗਦੀ ਆ ਉਵੇਂ ਤੁਸੀਂ ਲਾ ਸਕਦੇ ਹੋ। ਬਟ ਮੈਨੂੰ ਜਿਹੜੀ ਵਧੀਆ ਲੱਗਦੀ ਆ ਉਹ ਸਿੰਗਲ ਰੱਖ ਕੇ ਲੱਗਦੀ ਆ, ਹਨਾ। ਆ ਮੈਂ ਪੈਰ ਚੇਂਜ ਕੀਤਾ ਸੀ, ਪੈਰ ਭੁੱਲ ਹੀ ਗਏ ਲਾਉਣਾ, ਮੇਰਾ ਪੇਚਕਸ ਵੀ ਥੱਲੇ ਡਿੱਗ ਗਿਆ। ਕਰ ਰਹੇ ਸੀਗੇ ਵੀ ਮੈਨੂੰ ਰੇਵਲੀਰ ਕੈਰੀ ਵਧੀਆ ਲਾਉਣੀ ਲੱਗਦੀ ਹੈ ਹਨਾ, ਤਾਂ ਮੈਂ ਤੁਹਾਨੂੰ ਉਹ ਲਾ ਕੇ ਦਿਖਾ ਦੇਵਾਂ। ਆਪਾਂ ਕੈਰੀ ਰੱਖ ਕੇ ਲਾਉਣੀ ਆ, ਬਸ ਆਪਾਂ ਨਾਲ ਨਾਲ ਸੀਨ। ਜਿਹੜੀਆਂ ਭੈਣਾਂ ਨਵੀਆਂ ਸਿੱਖ ਰਹੇ ਹੋ ਨਾ ਤੁਸੀਂ ਧਿਆਨ ਦਿਆ ਕਰੋ ਵੀ ਜਿਹੜਾ ਆਪਣਾ ਲਾਈਨਿੰਗ ਹੁੰਦਾ ਨਾ, ਕਮੀਜ਼ ਹੁੰਦਾ ਸੌਰੀ, ਤਾਂ ਉਹਦੇ ਆਪਣੇ ਤਿੰਨ ਪਾਰਟ ਹੁੰਦੇ, ਇੱਕ ਲਾਈਨਿੰਗ ਦਾ, ਇੱਕ ਕਮੀਜ਼ ਦਾ, ਇੱਕ ਰੇਵਲੀਰ ਦਾ, ਠੀਕ ਹੈ। ਤਿੰਨੋਂ ਹੀ ਤੁਹਾਡੇ ਹੱਥ 'ਚ ਆ ਨਾ, ਉਹ ਚੀਜ਼ ਵੱਲ ਧਿਆਨ ਦਿਆ ਕਰੋ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜੋ ਵੀ ਆਪਣੇ ਦੇਖ ਲੈਣਾ ਪਹਿਲਾਂ ਤਾਂ ਆਪਾਂ ਹਨਾ ਵੀ ਆਪਣਾ ਸਹੀ ਹੋ ਗਿਆ ਨਾ। ਇਹ ਦੇਖੋ ਸਾਰੀਆਂ ਸੀਨਾਂ ਇੱਕ ਇੱਥੇ ਮੇਰੀ ਥੋੜੀ ਜਿਹੀ ਇੱਕ ਘਟੀ ਹੈ, ਬਟ ਸਹੀ ਆ, ਆਪਾਂ ਇਹਦੇ ਉੱਪਰ ਪੱਕੀ ਸੀਨ ਲਾ ਦਾਂਗੇ, ਐਡਾ ਕੋਈ ਚੱਕਰ ਪੈਣਾ ਨਹੀਂ ਹੈਗਾ। ਤੇ ਇਹਦੇ ਵਿੱਚ ਆਪਾਂ ਕੱਟ ਲਾ ਕੇ ਆਪਾਂ ਕੀ ਕਰਨਾ ਜੀ, ਇਹਦੇ ਨਾਲ ਨਾਲ ਆਪਾਂ ਸੀਨ ਲਾ ਦੇਣੀ ਹੈ। ਦੇਖੋ ਸੀਨ ਲੱਗ ਗਈ ਨਾ ਆਪਣੀ। ਇਹਦੇ ਨਾਲ ਤੁਸੀਂ ਦੇਖੋ ਵੀ ਬੈਕ ਵਾਲਾ ਗਲਾ ਜਿਹੜਾ ਆਪਣਾ ਉਹ ਕਿੰਨਾ ਫਿਨਿਸ਼ਿੰਗ ਚ ਆਊਗਾ ਹਨਾ। ਹੁਣ ਆਪਾਂ ਕੀ ਕਰਨਾ, ਇਹਨੂੰ ਜਿੰਨੀ ਜਿੰਨੀ ਕੁ ਉਹਦੇ ਵਿੱਚ ਹੁੰਦੀ ਹੈ, ਜਿੰਨੀ ਜਿੰਨੀ ਕੁ ਆਪਾਂ ਰੱਖਣੀ ਪਸੰਦ ਕਰਦੇ ਆ, ਉਹਦੇ ਉੱਪਰ ਆਪਾਂ ਕੱਚੀ ਸੀਨ ਲਾ ਦਾਂਗੇ ਇੱਕ ਵਾਰ। ਆ ਦੇਖੋ ਕਿੱਧਰ ਗਿਆ ਵੇ। ਹੁਣ ਆਪਣਾ ਗਲਾ ਹੋ ਗਿਆ ਰੈਡੀ। ਆ ਜੋ ਇਹਦੇ ਵਿੱਚ ਐਕਸਟਰਾ ਬਚਿਆ ਇਹਦੀ ਆਪਾਂ ਕਟਿੰਗ ਕਰ ਦਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਇਦਾਂ ਫੋਲਡ ਕਰਕੇ ਇਹਦੇ ਉੱਪਰ ਆਪਾਂ ਤਰਪਾਈ ਮਾਰ ਦੇਵਾਂਗੇ। ਐਦਾਂ ਕਰਕੇ ਇਹਦੇ ਉੱਪਰ ਆਪਾਂ ਤਰਪਾਈ ਕਰ ਦਾਂਗੇ। ਹੁਣ ਆਪਾਂ ਲੱਗੇ ਹਾਂ ਜੀ ਪਲੇਟਾਂ ਪਾਉਣ। ਪਲੇਟਾਂ ਕਿਵੇਂ ਪਾਉਣੀਆਂ ਨੇ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ।
ਆ ਦੇਖੋ, ਜਿਵੇਂ ਹੁਣ ਆਪਾਂ ਇੱਥੇ ਕੱਚਾ ਪਾ ਲਿਆ ਸੀ ਪਹਿਲਾਂ, ਹਨਾ? ਕੱਚਾ ਪਾ ਕੇ ਪਲੇਟ ਪਾਉਣ ਦਾ ਤਰੀਕਾ ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਆਉਂਦੀਆਂ ਹੀ ਆ, ਬਟ ਮੈਂ ਇੱਕ ਵਾਰ ਦੱਸ ਦੇਵਾਂ, ਹਨਾ? ਆ ਦੇਖੋ, ਪਲੇਟ ਆਪਾਂ ਇੱਥੋਂ ਫੜ ਲੈਣੀ ਆ, ਫੜ ਕੇ ਆਪਾਂ ਦੇਖੋ ਇਹ ਹੋ ਗਿਆ। ਹੁਣ ਆਪਾਂ ਐਵੇਂ ਬੈਕ ਵਾਲੇ ਪੱਲੇ ਤੇ ਪਲੇਟ ਪਾ ਲਾਂਗੇ। ਵੈਸੇ ਜੇ ਇੱਕ ਵਾਰ ਆਪਾਂ ਪਲੇਟਾਂ ਸਹੀ ਪਾ ਲਈਆਂ ਨਾ, ਫਿਰ ਸਾਰੀ ਫਿਟਿੰਗ ਹੀ ਸਹੀ ਆ ਜਾਂਦੀ। ਜਦੋਂ ਆਪਣੇ ਕੋਲੋਂ ਕਈ ਵਾਰ ਪਲੇਟ ਹੱਲ ਜਾਂਦੀ ਆ, ਫਿਰ ਸੂਟ ਕਾਨ 'ਚ ਜਾਣ ਲੱਗ ਜਾਂਦਾ। ਤੁਸੀਂ ਦੇਖਿਓ ਕਦੇ ਗੌਰ ਕਰਕੇ, ਕਿਉਂਕਿ ਪਹਿਲਾਂ ਜਦੋਂ ਅਸੀਂ ਅੱਜ ਤੋਂ 10 ਸਾਲ ਪਹਿਲਾਂ ਬਣਾਉਂਦੇ ਸੀਗੇ ਨਾ, ਉਹ ਐਵੇਂ ਬਣਾਉਂਦੇ ਸੀ। ਵੈਸੇ ਪਲੇਟਾਂ ਤਾਂ ਮੈਂ ਉਦੋਂ ਵੀ ਕੱਚੀਆਂ ਕਰਦੀ ਸੀ, ਪਰ ਵਿਚਾਲੇ ਸੀਨ ਨਹੀਂ ਸੀ ਮੈਂ ਕਦੇ ਲਾਈ। ਪਰ ਜਦੋਂ ਦੀ ਵਿਚਾਲੇ ਸੀਨ ਲਾਉਣ ਲੱਗੀ, ਉਦੋਂ ਦੀ ਥੋੜ੍ਹਾ ਸੌਖਾ ਹੋ ਗਿਆ। ਹੁਣ ਇੱਦਾਂ ਦੇ ਸਿਰਕਣੇ ਪਿਰਕਣੇ ਸੂਟ ਬਣਾਉਣੇ ਆ ਨਾ, ਉਹਦੇ ਲਈ ਆਪਾਂ ਕੀ ਕਰਦੇ ਆ, ਹਨਾ? ਆਪਾਂ ਜਿਹੜੇ ਆਪਣੇ ਮੋਢੇ ਹੁੰਦੇ ਆ, ਉਹਨਾਂ ਨੂੰ ਆਪਾਂ ਗੁੰਮ ਬਣਾ ਦਿੰਦੇ ਆ। ਗੁੰਮ ਆਪਾਂ ਕਿਵੇਂ ਬਣਾਉਣੇ ਆ, ਹਨਾ, ਉਹ ਤੁਸੀਂ ਦੇਖ ਲਵੋ। ਕਿਉਂ ਤਿਲਕਦਾ ਯਾਰ? ਇੱਕ ਤਾਂ ਨਾ ਮੈਨੂੰ ਉੱਪਰ ਬੈਠ ਕੇ ਕੱਪੜੇ ਸੀਨ ਦਾ ਨਜ਼ਾਰਾ ਹੀ ਨਹੀਂ ਆਉਂਦਾ, ਕਿਉਂਕਿ ਤਿਲਕੂ ਫਿਲਕੂ ਬਹੁਤ ਹੋ ਜਾਂਦੇ ਆ। ਆਪਾਂ ਕੀ ਕਰਨਾ, ਆਹ ਵਾਲਾ ਵੀ ਸਿੱਧਾ ਲੈ ਲੈਣਾ, ਆਹ ਵਾਲਾ ਵੀ ਸਿੱਧਾ ਲੈ ਲੈਣਾ, ਹਨਾ? ਇਹਨੂੰ ਇਦਾਂ ਧਰ ਕੇ ਇੱਥੇ ਇੱਕ ਹਲਕੀ ਜਿਹੀ ਐਵੇਂ ਕਰਕੇ ਸੀਨ ਲਾ ਦਾਂਗੇ, ਜਮਾਂ ਹੀ ਆਪਾਂ ਅੱਧੇ ਅੱਧੇ ਸੂਤ ਤੇ। ਮੈਂ ਲਾ ਲਵਾਂ, ਫਿਰ ਦਿਖਾਉਣੀ ਆ ਤੁਹਾਨੂੰ। ਆ ਦੇਖੋ, ਐਵੇਂ ਕਰਕੇ ਆਪਾਂ ਲਾ ਲਿਆ। ਹੁਣ ਆਪਾਂ ਉਸ ਤੋਂ ਬਾਅਦ ਕੀ ਕਰਾਂਗੇ ਜੀ, ਐਦਾਂ ਕਰਕੇ ਆਪਾਂ ਐਵੇਂ ਫੜ ਕੇ ਇਹਨੂੰ ਇੱਥੋਂ ਹੁਣ ਇਹਦੇ ਆਪਾਂ ਇੱਥੇ ਐਵੇਂ ਕਰਕੇ ਸੀਨ ਲਾਵਾਂਗੇ। ਨਹੀਂ ਮੈਂ ਦਿਖਾ ਦਾਂ, ਬਟ ਮੈਨੂੰ ਲੱਗਦਾ ਵੀ ਘੱਟ ਦਿਖੂਗਾ। ਆ ਦੇਖੋ, ਇੱਥੋਂ ਐਵੇਂ ਕਰਕੇ ਆਪਾਂ ਸੀਨ ਲਾਵਾਂਗੇ। ਹੁਣ ਮੈਂ ਲਾ ਕੇ ਦਿਖਾਉਣੀ ਆ ਤੁਹਾਨੂੰ। ਆ ਦੇਖੋ, ਇੱਧਰਲੇ ਪਾਸੋਂ ਆਪਾਂ ਗੁੰਮ ਕਰਤਾ, ਠੀਕ ਹੈ, ਤੇ ਇੱਧਰਲੇ ਪਾਸੋਂ ਕਿੰਨੀ ਫਿਨਿਸ਼ਿੰਗ ਨਾਲ ਆਪਣਾ ਮੋਢਾ ਜੋੜਿਆ ਗਿਆ, ਹਨਾ? ਹੁਣ ਮੈਂ ਦੂਸਰਾ ਵੀ ਦੱਸਦਾ।
ਆ ਦੇਖੋ, ਇਧਰੋਂ ਆਪਾਂ ਐਵੇਂ ਰੱਖ ਲੈਣਾ, ਐਂ ਕਰਕੇ ਬਰੀਕ ਜਿਹਾ। ਹੁਣ ਆਪਾਂ ਇਹਨੂੰ ਦੇਖ ਸੀਨ ਲਾ ਲਈ, ਹੁਣ ਆਪਾਂ ਇਹਨੂੰ ਐਦਾਂ ਕਰਾਂਗੇ, ਐਦਾਂ ਕਰਕੇ ਐਵੇਂ ਕਰਕੇ ਫੋਲਡ ਕਰ ਲਵਾਂਗੇ ਆਪਾਂ। ਆ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਆਪਣੇ।